ਇੱਥੇ ਬਹੁਤ ਸਾਰੇ ਕਲਾਕਾਰ ਕੱਲ੍ਹ ਪਰਸੋਂ ਤੋਂ ਗਾ ਰਹੇ ਤੇ ਹਾਲੇ ਕੱਲ੍ਹ ਪਰਸੋਂ ਨੂੰ ਇੱਦਾਂ ਮੇਲਾ ਚੱਲੀ ਜਾਣਾ। ਇਹ ਬਾਬਾ ਜੀ ਦੀ ਅਪਾਰ ਕਿਰਪਾ ਹੈ ਇਸ ਇਲਾਕੇ ਤੇ। ਇਲਾਕਾ ਨਿਵਾਸੀ ਬੜੇ ਭਾਗਾਂ ਵਾਲੇ ਹੋ ਤੁਸੀਂ, ਤੁਹਾਨੂੰ ਇੰਨੇ ਕਲਾਕਾਰ ਸੁਣਨ ਨੂੰ ਮਿਲਦੇ ਆ ਹਰ ਸਾਲ। ਬਾਬਾ ਜੀ ਦੀ ਮਿਹਰਬਾਨੀ ਹੈ ਔਰ ਇਸ ਦਰਬਾਰ ਤੋਂ ਸਾਰਾ ਕੁਝ ਹੀ ਮਿਲਦਾ ਹੈ। ਕਰੀਏ ਸ਼ੁਰੂ ਜੀ? ਠੀਕ ਹੈ, ਹੱਸ ਕੇ ਦਿਖਾ ਦੇ ਜਰਾ। ਮੋਗੈਂਬੋ ਖੁਸ਼ ਹੁਆ। ਜਿੰਨੇ ਵੀ ਗਾਣੇ ਆਪਾਂ ਗਾਉਣੇ ਆ, ਸਾਰੀ ਫੈਮਿਲੀ ਸਾਰੇ ਆਪਾਂ ਬੈਠ ਕੇ ਸੁਣ ਸਕਦੇ ਹਾਂ, ਕਿਉਂਕਿ ਸਾਡੇ ਗਾਣੇ ਸਾਰੇ ਫੈਮਿਲੀ ਦੇ ਹੁੰਦੇ ਆ। ਵਿਆਹ ਸ਼ਾਦੀਆਂ ਤੇ, ਬਰਥਡੇ ਪਾਰਟੀਆਂ ਤੇ, ਪੰਜਾਬ ਤੋਂ ਇਲਾਵਾ ਅਮਰੀਕਾ, ਕੈਨੇਡਾ, ਇੰਗਲੈਂਡ, ਪੂਰਾ ਯੂਰਪ, ਤਾਈਓ ਖਾੜੇ ਸਾਡੇ ਲੱਗਦੇ ਰਹਿੰਦੇ ਨੇ। ਬੰਦਾ ਸਾਰੀ ਦਿਹਾੜੀ ਖੇਤਾਂ ਤੋਂ ਥੱਕਿਆ ਹਾਰਿਆ ਸ਼ਾਮ ਨੂੰ ਕੰਮ ਤੋਂ ਘਰੇ ਆਉਂਦਾ, ਉਹਨੂੰ ਆਸ ਹੁੰਦੀ ਵੀ ਜਨਾਨੀ ਜਾਂਦੇ ਨੂੰ ਪੁੱਛੂਗੀ ਪਾਣੀ ਪੂਣੀ ਪੀਣਾ, ਤੁਸੀਂ ਥੱਕੇ ਹਾਰੇ ਆਏ ਹੋ। ਪਾਣੀ ਦਾ ਕੀ ਪੁੱਛਣਾ, ਆਉਂਦੇ ਨੂੰ ਕਲਸੀ ਦਾ ਪੰਪ ਦੇਣਾ ਸ਼ੁਰੂ ਕਰ ਦਿੰਦੀ ਹੈ। ਕਹਿੰਦੀ ਤੇਰੀ ਮਾਂ ਨੇ, ਤੇਰੀ ਭੈਣ ਨੇ ਮੇਰਾ ਕੁੱਟ-ਕੁੱਟ ਕੇ ਬੁਰਾ ਹਾਲ ਕਰਤਾ, ਜੇ ਮੈਂ ਜੂਡੋ ਕਰਾਟੇ ਨਾ ਸਿੱਖਿਆ ਹੁੰਦਾ ਮੈਨੂੰ ਇਹਨਾਂ ਨੇ
ਮਾਰ ਹੀ ਦੇਣਾ ਸੀ।
ਕਹਿੰਦੀ ਮੈਨੂੰ ਇਹਨਾਂ ਨੇ ਮਾਰ ਹੀ ਦੇਣਾ ਸੀ। ਬੰਦਾ ਸਮਝਾਉਂਦਾ, ਕਮਲੀਏ ਬੁੱਢੀ ਮਾਂ ਦੀ ਸੇਵਾ ਕਰਿਆ ਕਰ, ਸੱਸ ਤੇਰੀ ਮਾਂ ਵਰਗੀ ਹੈ, ਸੱਸ ਦਾ ਸਿਰ ਸੁਰ ਦੁਖਦਾ ਘੁੱਟ ਦਿਆ ਕਰ,
ਮੈਂ ਮੈਂ ਨਹੀਂ ਘੁੱਟਦੀ।
ਸੱਸ ਦਾ ਬਾਹਾਂ ਬੂਹਾਂ ਦੁਖਦਿਆਂ ਘੁੱਟ ਦਿਆ ਕਰ, ਉਹ ਸੱਸ ਦੀਆਂ ਲੱਤਾਂ ਦੁਖਦਿਆਂ ਘੁੱਟ ਦਿਆ ਕਰ, ਉਹ ਸੱਸ ਦਾ ਗਲ ਗੁਲ ਦੁਖਦਾ
ਵੇ ਨਾ ਨਾ, ਵੇ ਗਲ ਤਾਂ ਮੈਂ ਚੰਗੀ ਤਰ੍ਹਾਂ ਮਰੋੜਦਾ ਹੂੰ।
ਗਲ ਮਰੋੜ ਦੋ। ਦੇਖ ਲਓ, ਨੂੰਹ ਹੋਵੇ ਤਾਂ ਚੰਗੀ ਹੋਵੇ, ਇੱਧਰ ਦੀ ਨੋਹਾਂ ਕਹਿੰਦੀਆਂ ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਫੋਟੋ ਹੀ ਟੰਗੀ ਹੋਵੇ ਬਿਨਾਂ ਹਾਰਾਂ ਤੋਂ, ਲੋੜ ਹੀ ਨਹੀਂ ਹਾਰਾਂ ਤੇ ਖਰਚਾ ਕਰਨ ਦੀ। ਬੰਦਾ ਸਮਝਾਉਂਦਾ ਕਿਵੇਂ, ਦੇਖੋ ਜਿਹੜੇ ਵਿਆਹੇ ਹੋਏ ਉਹ ਵੀ ਸਮਝ ਲਿਓ, ਜਿਨ੍ਹਾਂ ਨੇ ਵਿਆਹ ਕਰਾਉਣਾ ਉਹ ਵੀ ਦੇਖ ਲਿਓ ਕਿਵੇਂ ਸੇਵਾ ਕਰਾਉਣੀ ਮਾਂ ਦੀ। ਜੇ ਘਰਵਾਲੀ ਲਿਆਉਣੀ ਆ ਤਾਂ ਕਿਵੇਂ ਸੇਵਾ ਕਰਾਉਣੀ ਹੈ, ਨਹੀਂ ਤਾਂ ਜੇ ਬੰਦਾ ਹੀ ਮੂਰਾ ਬਣ ਕੇ ਬੈਠਾ ਰਵੇ ਸਵਾਹ ਸੇਵਾ ਹੋਣੀ ਆ। ਦੇਖਿਓ ਮੈਂ ਕਿਵੇਂ ਕਰਾਉਣਾ। ਆਹ ਦੇਖ ਕੇ ਜਿਹੜਾ ਬੰਦਾ ਵਿਆਹ ਕਰਾਊਗਾ ਨਾ, ਉਹ ਸਾਰੀ ਉਮਰ ਸੁੱਖ ਪਾਊਗਾ। ਸੁਣਿਓ ਜਰਾ।
ਹੋ ਮਾਂ ਤੇਰੀ ਕੋਲ ਖੁੰਡਾ ਸੀ ਵੇ, ਮਾਂ ਤੇਰੀ ਕੋਲ ਖੁੰਡਾ ਸੀ ਵੇ, ਬੁੜੀ ਤੇਰੀ ਕੋਲ ਖੁੰਡਾ ਸੀ ਤੇ ਭੈਣ ਤੇਰੀ ਹੱਥ ਸੋਟਾ ਮੈਂ ਮਾਰ ਦੇਣੀ ਸੀ। ਇਹਨਾਂ ਨੇ ਭਲਿਆ ਲੋਕਾਂ ਮੈਂ ਮਾਰ ਦੇਣੀ ਸੀ, ਇਹਨਾਂ ਨੇ ਭਲਿਆ ਲੋਕਾਂ ਮੈਂ ਮਾਰ ਦੇਣੀ ਸੀ।
ਆ ਕੀ ਕੀਤਾ ਓਏ, ਆ ਕੀ ਕੀਤਾ?
ਵੇ ਕੀ ਕੀਤਾ, ਵੇ ਕੀ ਕੀਤਾ?
ਮਾਂ ਸਾਡੀ ਮੰਜੀ ਤੇ ਪਾਤੀ, ਮਾਂ ਸਾਡੀ ਮੰਜੀ ਤੇ ਪਾਤੀ, ਮਾਤਾ ਜੀ ਮੰਜੀ ਤੇ ਪਾਤੀ, ਬਣਦੇ ਨਣਦ ਤੇ ਪਾਸੇ ਨੀ ਤੈਨੂੰ ਕੌਣ ਸਿਖਾਉਂਦਾ ਏਦਾਂ ਦੇ ਜੁੱਡੋ ਕਰਾਟੇ, ਤੈਨੂੰ ਕੌਣ ਸਿਖਾਉਂਦਾ ਏਦਾਂ ਦੇ ਜੁੱਡੋ ਕਰਾਟੇ, ਤੈਨੂੰ ਕੌਣ ਸਿਖਾਉਂਦਾ?
ਵੇ ਕੀ ਦੱਸਾਂ ਮੈਂ ਦੋਹਾਂ ਕੋਲੋਂ ਕਿੱਦਾਂ ਜਾਨ ਬਚਾਈ, ਵੇ ਜੂਹੀ ਚਾਵਲਾ ਵਾਂਗੂ ਜੇ ਕਿਤੇ ਮੈਂ ਨਾ ਮਾਰਦੀ ਟਾਈ। ਸਭ ਤੋਂ ਪਹਿਲਾਂ ਤਾੜੀ ਮਾਰ ਦਿਓ ਜੀ। ਇੰਨਾ ਸੋਹਣਾ ਮੌਸਮ ਰੱਬ ਨੇ ਕਰ ਦਿੱਤਾ, ਕਿੰਨੀ ਗਰਮੀ ਸੀ, ਬਹੁਤ ਸੋਹਣਾ ਮੌਸਮ ਹੋ ਗਿਆ। ਤੇ ਸੰਗਤਾਂ ਨੂੰ ਬੇਨਤੀ ਹੈ ਜਿਹੜੇ ਆਲੇ ਦੁਆਲੇ ਖਿਲਰੇ ਫਿਰਦੇ ਆ ਕੇ ਪਲੀਜ਼ ਕੁਰਸੀਆਂ ਤੇ ਬੈਠੋ। ਤੇ ਪੰਮਾ ਸਾਈਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਹਾਡੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸੋਨੂ ਵਿਰਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਬੁਲਾ ਕੇ ਤੁਹਾਡੀ ਸੇਵਾ ਕਰਨ ਦਾ ਮੌਕਾ ਬਖਸ਼ਿਆ। Thank you. ਵੇ ਕੀ ਦੱਸਾਂ ਮੈਂ ਦੋਹਾਂ ਕੋਲੋਂ ਕਿੱਦਾਂ ਜਾਨ ਬਚਾਈ, ਐ ਜੂਹੀ ਚਾਵਲਾ ਵਾਂਗੂ ਜੇ ਕਿਤੇ ਮੈਂ ਨਾ ਮਾਰਦੀ ਟਾਈ। ਉਹ ਕਿਸਮਤ ਨੂੰ ਹੱਥ ਲੱਗ ਗਿਆ ਮੇਰੇ, ਕਿਸਮਤ ਨੂੰ ਹੱਥ ਲੱਗ ਗਿਆ ਮੇਰੇ, ਮਿਰਚਾਂ ਵਾਲਾ ਸੋਟਾ ਮੈਂ ਮਾਰ ਦੇਣੀ ਸੀ। ਇਹਨਾਂ ਨੇ ਭਲਿਆ ਲੋਕਾਂ ਮੈਂ ਮਾਰ ਦੇਣੀ ਸੀ, ਇਹਨਾਂ ਨੇ ਭਲਿਆ ਲੋਕਾਂ ਮੈਂ ਮਾਰ ਦੇਣੀ ਸੀ ਵੇ।
ਚੰਡੀਗੜ੍ਹ ਦੇ ਮਸਲੇ ਵਾਂਗੂ ਬਹਿ ਗਈ ਗੱਲ ਵਧਾ ਕੇ, ਚੰਡੀਗੜ੍ਹ ਦੇ ਮਸਲੇ ਵਾਂਗੂ ਬਹਿ ਗਈ ਗੱਲ ਵਧਾ ਕੇ, ਤੂੰ ਮਰ ਜੇਂਗੀ ਜੇ ਲਹਿਰੇ ਨੇ ਮਾਰੀ ਟਾ।
ਚੰਗੀ ਚਾਹੁੰਦੀ ਆ ਬੇਬੇ ਦੇ ਪੈਰਾਂ ਵਿੱਚ ਡਿੱਗ ਪਓ, ਚੰਗੀ ਚਾਹੁੰਦੀ ਆ ਮਾਤਾ ਦੇ ਪੈਰਾਂ ਵਿੱਚ ਡਿੱਗ ਪਓ। ਗੱਲ ਸੁਣ ਮੇਰੀ, ਚੰਗੀ ਚਾਹੁੰਦੀ ਆ ਮਾਤਾ ਦੇ ਪੈਰਾਂ ਵਿੱਚ ਡਿੱਗ ਪਓ। ਮੰਨ ਜਾ, ਮੰਨ ਜਾ, ਚੰਗੀ ਰਹੇਂਗੀ। ਉਹ ਨਾ ਗੁੱਸਾ ਮੇਰਾ ਦੇਖੀ ਫਿਰ। ਸੋਨੂੰ ਫਿਰ ਪੈਸੇ ਪੈਸੇ ਦੇ ਲੈ ਪਹਿਲਾਂ ਭਰਾਵਾ, ਇਹਨੂੰ ਦੇ ਦੇ, ਲੈ ਦੇ। ਜਾ ਲੈ ਜਾ, ਤੂੰ ਲੈ ਜਾ। ਕਿਆ ਬਾਤ ਹੈ, thank you, ਬਹੁਤ ਸਾਰਾ ਮਾਣ। ਬੇਟਾ ਪਿਛਲੇ ਸਾਲ ਮਿਲਿਆ ਸੀ, ਸਾਲ ਛੋਟਾ ਹੋ ਗਿਆ, ਵੱਡਾ ਹੋ ਗਿਆ, ਹੁਣ ਤਾਂ ਪੂਰਾ ਜਵਾਨ ਹੈ। ਕਿ ਤਾੜੀ ਮਾਰ ਦਿਓ ਬਾਬਾ ਜੀ ਦੇ ਬੇਟੇ ਦੇ ਨਾਂ ਤੇ। ਹੁਣ ਕਹਾ ਆਪਾਂ ਕਮਾਂਡਾਂ ਸਾਂਭਣੀਆਂ ਨਾ। ਹਾਂਜੀ, ਕਿਆ ਬਾਤ ਹੈ। ਹਾਂ, ਸੋਨਾ ਲਗਜ਼ਰੀ ਕਾਰ ਵੇਟਿੰਗ ਵਾਲੇ, ਸੋਨਾ ਲਗਜ਼ਰੀ ਕਾਰ ਵੇਟਿੰਗ ਵਾਲੇ ਬਹੁਤ ਸਾਰਾ ਮਾਣ ਕਰਦੇ ਨੇ, ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ। ਚੰਗੀ ਚਾਹੁੰਦੀ ਆ ਬੇਬੇ ਦੇ ਪੈਰਾਂ ਵਿੱਚ ਡਿੱਗ ਪਓ। ਚੱਲ ਫਿਰ ਮੰਨ ਜਾ। ਨਹੀਂ ਸੇਵਾ ਨਹੀਂ ਕਰਦੀ, ਕਿਵੇਂ ਨਹੀਂ ਸੇਵਾ ਕਰਦੀ? ਚੱਲ ਛੇਤੀ ਤੁਰ, ਛੇਤੀ ਇੱਧਰ ਤੁਰ, ਜਦੋਂ ਪਾਥੀਆਂ ਦੇ ਕਾਂ ਤੁਰਦਾ ਹੁੰਦਾ, ਜਲਦੀ ਕਰ ਜਰਾ। ਮੈਂ ਕਿਹਾ ਉੱਦਾਂ ਮੰਨ ਜੂ, ਪਰ ਕਿੱਥੇ ਮੰਨਦੀ ਆ। ਚੰਗੀ ਚਾਹੁੰਦੀ ਆ ਮਾਤਾ ਦੇ ਪੈਰਾਂ ਵਿੱਚ ਡਿੱਗ ਪਓ। ਨਾ ਦੌੜੀ ਨਾ, ਤਾਜ਼ੀ ਦਵਾਈ ਖਾਣੀ ਹਲੇ। ਲੱਭ ਲਾ, ਲੱਭ ਲਾ, ਲੱਭ ਲਾ, ਲੱਭ ਲਾ। ਏ ਇੱਥੇ ਮਾਰੋ ਤਾੜੀ ਵੀ। ਨੋ ਸਸਤਾ ਪਿਆਰ ਇਦਾਂ ਦਾ ਹੋਣਾ ਚਾਹੀਦਾ। ਜੇ ਘਰ ਘਰ ਇਦਾਂ ਦਾ ਪਿਆਰ ਹੋ ਜਾਵੇ, ਰੱਬ ਆਪੇ ਆ ਜਾਂਦਾ ਘਰੇ। ਬੁੜੀਆਂ ਲੜਾਈ ਰੱਖਦੀਆਂ, ਐਵੇਂ ਮੂੰਹ ਸਜਾਈ ਫਿਰਨਗੀਆਂ ਜਿਵੇਂ ਕਰੇਨ ਖਾਧੀ ਹੁੰਦੀ ਹੈ, ਮੂੰਹ ਪਿੰਗੇ ਕਰ ਰੱਖੀ ਜਾਂਦੀ। ਰਲ ਮਿਲ ਕੇ ਰਿਹਾ ਕਰੋ ਘਰਾਂ ਵਿੱਚ, ਪਿਆਰ ਵਧਾਓ। ਚੰਗੀ ਰਹਿ ਗਈ ਆ ਮਾਤਾ ਦੇ ਪੈਰਾਂ ਵਿੱਚ ਡਿੱਗ ਪਈ ਆਪੇ, ਹੁਣ ਤੇਰੇ ਕਿੱਥੇ ਉੱਡ ਗਏ, ਕਿੱਥੇ ਗਏ ਕਰਾਟੇ ਨੀ ਤੇਰੇ, ਕਿੱਥੇ ਉੱਡ ਗਏ, ਕਿੱਥੇ ਗਏ ਕਰਾਟੇ ਨੀ ਤੇਰੇ। ਏਦਾਂ ਸੇਵਾ ਕਰਨੀ ਚਾਹੀਦੀ, ਕਿਉਂਕਿ ਸਾਸ ਵੀ ਕਵੀ ਬਹੂ ਦੀ, ਸਾਸ ਵੀ ਕਵੀ ਬਹੂ, ਕਿਉਂਕਿ ਸਾਸ ਵੀ ਕਵੀ ਬਹੂ। ਵਾਹ ਵਾਹ,
ਸਾਸ ਵੀ ਕਭੀ ਬਹੂ ਥੀ।
ਇਹ ਪਿਛਲੇ ਸਾਲ ਵਾਲੇ ਬੱਚੇ ਕਿੱਥੇ ਆ ਬਈ? ਇੱਕ ਉਹ ਤਾਂ ਉਹ ਤਾਂ ਉਹਦੇ ਹੱਥ ਕਰੀ ਜਾਂਦਾ ਪਿੱਛੇ, ਉਹ ਤਾਂ ਵੱਡਾ ਤਾਂ ਹੋਇਆ, ਵੱਡਾ ਸਾਰਾ ਹੋ ਰਿਹਾ ਕੋਈ ਆ, ਨਿੱਕਾ ਜਿਹਾ ਵੀ ਹੋ ਰਿਹਾ। ਸਾਸ ਵੀ ਕਭੀ ਬਹੂ ਥੀ, ਸਾਸ ਵੀ ਕਭੀ ਬਹੂ ਥੀ, ਕਿਉਂਕਿ ਸਾਸ ਵੀ ਕਭੀ ਬਹੂ ਥੀ।
ਸਾਸ ਵੀ ਕਭੀ ਬਹੂ ਥੀ, ਸਾਸ ਵੀ ਕਭੀ ਬਹੂ ਥੀ।
ਚਲ ਆ ਜਾ, ਆ ਜਾ ਹੁਣ, ਆ ਜਾ, ਆ ਜਾ। ਕਹਿੰਦੀ ਮੈਂ ਆਉਣਾ ਹੀ ਨਹੀਂ। ਇੱਥੇ ਸਾਡੇ ਬਾਉਂਸਰ ਭਰਾ ਫਿਰਦੇ ਆ, ਬਹੁਤ ਵਧੀਆ ਵਧੀਆ ਮੁੰਡੇ, ਬੜੀਆਂ ਸਿਹਤਾਂ ਬਣਾਈਆਂ। ਮੈਂ ਇਹਦੇ ਨਾਲ ਇੱਕ ਬਾਉਂਸਰ ਨਹੀਂ ਭੇਜਿਆ, ਬਾਉਂਸਰੀ ਭੇਜੀ ਸੀ ਇੱਕ। ਬਾਉਂਸਰੀ ਕਿੱਥੇ ਆ? ਚੱਲ ਬਾਉਂਸਰੀ ਲੈ ਕੇ ਆ ਉਹਨੂੰ। ਤੇਰੇ ਵਰਗੀ ਬਾਉਂਸਰੀ ਹੁੰਦੀ ਨਿੱਕੀ ਜੀ। ਲੈ ਕੇ ਲੈ ਕੇ ਆਪਣੀ ਭੂਆ ਨੂੰ। ਚਲ ਆ ਜਾ, ਆ ਜਾ। ਮੇਰੀ ਰੁੱਸ ਗਈ ਝਾਂਜਰਾਂ ਵਾਲੀ, ਮੋੜੀ ਬਾਪੂ ਡਾਂਗ ਵਾਲਿਆ। ਮੇਰੀ ਰੁੱਸ ਗਈ ਝਾਂਜਰਾਂ ਵਾਲੀ,
ਮੋੜੀ ਬਾਪੂ ਡਾਂਗ ਵਾਲਿਆ।
ਓ ਮੇਰੀ ਰੁੱਸ ਗਈ ਝਾਂਜਰਾਂ ਵਾਲੀ,
ਮੋੜੀ ਬਾਪੂ ਡਾਂਗ ਵਾਲਿਆ।
ਓ ਮੇਰੀ ਰੁੱਸ ਗਈ ਝਾਂਜਰਾਂ ਵਾਲੀ,
ਮੋੜੀ ਬਾਪੂ ਡਾਂਗ ਵਾਲਿਆ।
ਕਿੱਥੇ ਗਏ ਕਰਾਟੇ ਨੀ ਤੇਰੇ, ਕਿੱਥੇ ਉੱਡ ਗਏ? ਹੁਣ ਖੁਸ਼ ਆ? ਏਦਾਂ ਰਿਹਾ ਕਰ ਠੰਡੀ, ਹਰ ਵੇਲੇ ਲੜਾਈਆਂ ਕਰੀ ਜਾਣੀਆਂ, ਕੋਈ ਗੱਲ ਨਹੀਂ ਬਾਤ ਨਹੀਂ। ਕਿੱਥੇ ਗਏ ਕਰਾਟੇ ਨੀ ਤੇਰੇ, ਕਿੱਥੇ ਉੱਡ ਗਏ? ਕਿੱਥੇ ਗਏ ਕਰਾਟੇ ਨੀ ਤੇਰੇ, ਕਿੱਥੇ ਉੱਡ ਗਏ? ਕਿੱਥੇ ਗਏ ਕਰਾਟੇ ਨੀ ਉੱਡ ਗਏ?